ਨੋ ਪ੍ਰੋਫਿਟ ਨੋ ਲੋਸ ਦੇ ਉੱਤੇ ਇੱਥੇ ਜੇ ਕਹਿ ਲਿਆ ਜਾਵੇ ਤਾਂ ਇੱਕ ਤਰੀਕੇ ਨਾਲ ਲੰਗਰ ਹੀ ਚਲਾਇਆ ਜਾ ਰਿਹਾ ਹੈ। 10 ਰੁਪਏ ਦੀ ਕੋਈ ਵੀ ਚੀਜ਼ ਲੈ ਲਓ, ਚਾਹੇ ਚਪਾਤੀ, ਦਾਲ, ਸਬਜ਼ੀ, ਚਾਵਲ, ਉਹ ਇੱਥੇ ਲਗਾਇਆ ਗਿਆ ਹੈ। 10 ਰੁਪਏ ਵੀ ਇਸ ਕਰਕੇ ਰੱਖੇ ਹੋਏ ਨੇ ਕਿ ਕੋਈ ਇਹ ਨਾ ਸਮਝੇ ਕਿ ਰੋਜ਼ ਕਿਵੇਂ ਜਾਈਏ ਤੇ ਕਿਵੇਂ ਉੱਥੋਂ ਮੁਫਤ ਦਾ ਖਾ ਕੇ ਆਈਏ।
ਰਿਟਾਇਰਮੈਂਟ ਤੋਂ ਬਾਅਦ ਤੇ ਮੈਂ ਆਪਣੇ ਸਮਾਂ ਟਾਈਮ ਪਾਸ ਕਰਨ ਵਾਸਤੇ ਆ ਜਨਰਲ ਸਟੋਰ ਜਿਹਾ ਰੱਖਿਆ ਸੀ, ਪਰ ਇਹ ਸੋਚਿਆ ਕਿ ਇਹ ਤੇ ਸਿਰਫ ਆਪਣੇ ਵਾਸਤੇ ਹੀ ਹੈ ਸਭ ਕੁਝ ਹੈ, ਲੋਕਾਂ ਵਾਸਤੇ ਜਾਂ ਮਨੁੱਖਤਾ ਵਾਸਤੇ ਤੇ ਕੁਝ ਅਸੀਂ ਕਰ ਨਹੀਂ ਰਹੇ। ਅਖਬਾਰਾਂ 'ਚ ਵੀ ਦੇਖਿਆ ਸੀ ਤੇ YouTube 'ਤੇ ਵੀ ਕਈ ਵਾਰ ਵੇਖਿਆ ਕਿ ਲੋਕੀ ਲੰਗਰ ਦੀ ਸੇਵਾ ਕਰਦੇ ਆ, ਤੇ ਅਸੀਂ ਸੋਚਿਆ ਕਿ ਅਸੀਂ ਵੀ ਕਿਉਂ ਇਹ ਕੰਮ ਸ਼ੁਰੂ ਕਰੀਏ। ਇਤਵਾਰ ਨੂੰ ਜਿਹੜਾ ਹਰ ਇਤਵਾਰ ਨੂੰ ਸ਼ਹਿਰ ਜਾ ਕੇ ਫਰੀ ਲੰਗਰ ਵਿਕਦਾ। ਹਾਂਜੀ, ਉੱਥੇ ਜਿਸ ਤਰ੍ਹਾਂ ਦਾਣਾ ਮੰਡੀ ਹੈ ਜਾਂ ਬੱਸ ਸਟੈਂਡ ਹੈ, ਉੱਥੇ ਇੱਕ ਅਸੀਂ ਆਪਣੀ ਗੱਡੀ ਬਣਾਈ ਹੋਈ ਹੈ। ਹਾਂਜੀ, ਉਹ ਇਤਵਾਰ ਨੂੰ ਜਾਂਦੀ ਹੈ ਤੇ ਉਹ ਫਰੀ ਲੈ ਕੇ ਜਾਂਦੀ ਹੈ।
ਸਾਦਾ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਲੰਗਰ ਦੀ ਸੇਵਾ ਹੀ ਕਰ ਰਹੇ ਆ, ਫਿਰ 10 ਰੁਪਏ ਰੇਟ ਵੀ ਕਿਉਂ ਰੱਖਿਆ ਹੋਇਆ?
ਉਹ ਇਸ ਕਰਕੇ ਰੱਖਿਆ ਹੈ ਕਿ ਫਰੀ ਜਿਹੜਾ ਨਾ ਜਦੋਂ ਦਈਏ ਨਾ ਫਿਰ ਵੇਸਟੇਜ ਹੁੰਦੀ ਹੈ। ਕਈ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਹੁੰਦੀ ਉਹ ਵੀ ਇਹਦੇ ਫਰੀ ਮਿਲਦੇ ਆ, ਖਾਈ ਜਾਓ। ਨਾ ਦੇਖੋ ਜੀ, ਫੁਲਕੇ ਵੀ ਬਣਦੇ ਆ, ਚਾਵਲ ਵੀ ਹੁੰਦੇ ਆ, ਕੜੀ ਵੀ ਬਣ ਜਾਂਦੀ ਹੈ ਕਿਸੇ ਦਿਨ, ਕਿਸੇ ਦਿਨ ਦਾਲ ਬਣਦੀ ਹੈ, ਕਦੇ ਸਬਜ਼ੀ ਬਣ ਜਾਂਦੀ ਹੈ।
ਕੜੀ ਡੇਲੀ ਲੱਗਦੀ ਹੈ ਸਾਡੀ। ਕੜੀ ਦਾ ਇੰਨਾ ਲੋਕਾਂ ਨੂੰ ਜਾਇਕਾ ਹੈਗਾ ਵੀ ਇਹ ਡੇਲੀ ਲੱਗਦੀ ਹੈ। ਮਾਵਾਂ ਦੀ ਦਾਲ, ਮਾਂਹ ਛੋਲਿਆਂ ਦੀ ਦਾਲ, ਆਲੂ ਛੋਲੇ, ਇੱਕ ਵੈਰਾਈਟੀ ਅਸੀਂ ਚੇਂਜ ਕਰਦੇ। ਕਿਸੇ ਦੀ ਮਦਦ ਨਹੀਂ ਲਈ ਜਾਂਦੀ। ਕੁਛ ਲੋਕ ਜਿਸ ਤਰ੍ਹਾਂ ਪੰਪ ਤੇ ਆਉਂਦੇ ਤੇਲ ਪਾਉਣ ਵਾਸਤੇ, ਕੋਈ 100-200 ਰੁਪਈਆ ਕੋਈ ਦੇ ਜਾਂਦਾ, ਅਸੀਂ ਉਹ ਰੱਖ ਲਈਦਾ ਬਸ। ਕਿਸੇ ਨੂੰ ਇਹ ਨਹੀਂ ਕਹਿਣਾ ਵੀ ਕੋਈ ਰਸੀਦ ਦਿਓ, ਪਰਚੀ ਕੱਟੋ ਜਾਂ ਕੁਛ ਦਿਓ। ਸਾਡੇ ਕੋਲ ਪ੍ਰਭੂ ਦੀ ਆਪਣੀ ਕਿਰਪਾ ਦੇ ਨਾਲ ਹੀ ਆ ਵੀ ਤੁਸੀਂ ਦੇਖ ਹੀ ਰਹੇ ਜੇ, ਸਾਨੂੰ ਕਿਸੇ ਨੂੰ ਜ਼ਰੂਰਤ ਨਹੀਂ ਹੈਗੀ। ਅਸੀਂ ਖੁਦ ਹੀ ਆਪਣੇ ਆਪ 'ਚ ਇੱਕ ਸੁਸਾਇਟੀ ਹੈਗੀ ਆ, ਸੰਸਥਾ ਹੈਗੀ ਆ ਇੱਕ।
ਗੁਰਦਾਸਪੁਰ ਦੇ ਹਰਦੋ ਛੰਨੀ ਰੋਡ ਤੋਂ ਗੁਜ਼ਰ ਰਹੇ ਸੀ ਤਾਂ ਇੱਕ ਤਸਵੀਰ ਸਾਹਮਣੇ ਆਈ, ਜਿਹਦਾ ਮੈਂ ਸਮਝਿਆ ਕਿ ਤੁਹਾਡੇ ਤੱਕ ਵੀ ਉਹ ਤਸਵੀਰ ਪਹੁੰਚਾਈ ਜਾਵੇ। ਹਰਦੋ ਛੰਨੀ ਰੋਡ ਤੇ ਪੈਟਰੋਲ ਪੰਪ ਤੇ ਖੜੇ ਹਾਂ ਤੇ ਇਸ ਪੈਟਰੋਲ ਪੰਪ ਦੇ ਨਾਲ ਹੀ ਤੁਸੀਂ ਦੇਖ ਲਓ ਕਿ ਇਹ ਕਾਰਟ ਇੱਥੇ ਲਗਾਈ ਗਈ ਹੈ। ਸ਼ਾਮ ਦੇ ਸਮੇਂ ਇਹ ਕਾਰਟ ਚੱਲਦੀ ਹੈ। ਨੋ ਪ੍ਰੋਫਿਟ ਨੋ ਲੋਸ ਦੇ ਉੱਤੇ ਇੱਥੇ ਜੇ ਕਹਿ ਲਿਆ ਜਾਵੇ ਤਾਂ ਇੱਕ ਤਰੀਕੇ ਨਾਲ ਲੰਗਰ ਹੀ ਚਲਾਇਆ ਜਾ ਰਿਹਾ ਹੈ। 10 ਰੁਪਏ ਦੀ ਕੋਈ ਵੀ ਚੀਜ਼ ਲੈ ਲਓ, ਚਾਹੇ ਚਪਾਤੀ, ਦਾਲ, ਸਬਜ਼ੀ, ਚਾਵਲ, ਉਹ ਇੱਥੇ ਲਗਾਇਆ ਗਿਆ ਹੈ। ਸਮਾਂ ਸ਼ਾਮ ਦਾ ਹੀ ਰਹਿੰਦਾ ਹੈ। ਸ਼ਾਮੀ 6 ਵਜੇ ਤੋਂ 9 ਵਜੇ ਤੱਕ ਇਹ ਚਲਾਈ ਜਾਂਦੀ ਹੈ ਤੇ ਇਹ ਕਾਰਟ ਜਿਹਦੇ ਵੱਲੋਂ ਚਲਾਈ ਜਾ ਰਹੀ ਹੈ ਉਹ ਖੁਦ ਪੋਸਟ ਮਾਸਟਰ ਰਿਟਾਇਰਡ ਹਨ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸਾਡੇ ਨਾਲ ਹੀ ਇੱਥੇ ਖੜੇ ਨੇ।
ਤਸਵੀਰ ਜਦੋਂ ਦੇਖੀ ਤਾਂ ਮੈਂ ਸੋਚਿਆ ਕਿ ਇਹ ਵੀ ਤਸਵੀਰ ਇੱਕ ਜ਼ਰੂਰ ਦਰਸ਼ਕਾਂ ਤੱਕ ਪਹੁੰਚਾਉਣੀ ਚਾਹੀਦੀ ਹੈ ਕਿ ਕਿਵੇਂ ਲੋਕ ਸੇਵਾ ਦੇ ਜਰੀਏ ਨੂੰ ਅਪਣਾਉਂਦੇ ਨੇ ਆਪਣੀ ਸੋਚ ਮੁਤਾਬਕ। ਪੋਸਟ ਮਾਸਟਰ ਤੋਂ ਰਿਟਾਇਰਡ ਹੋਏ ਨੇ, ਪੈਟਰੋਲ ਪੰਪ ਵੀ ਇਹਨਾਂ ਦਾ ਆਪਣਾ ਹੈ, ਪਰ ਨਾਲ ਦੀ ਨਾਲ ਲੋਕਾਂ ਦੀ ਸੇਵਾ ਦੇ ਲਈ ਇਹ ਇੱਥੇ ਇੱਕ ਕਾਰਟ ਲਗਾ ਰੱਖੀ ਹੈ, ਜਿੱਥੇ ਖਾਣਾ ਜਿਹੜਾ ਹੈ ਇਹਨਾਂ ਦੇ ਵੱਲੋਂ ਲੋਕਾਂ ਨੂੰ ਦਿੱਤਾ ਜਾਂਦਾ ਹੈ ਕੇਵਲ 10 ਰੁਪਏ 'ਚ। 10 ਰੁਪਏ ਵੀ ਇਸ ਕਰਕੇ ਰੱਖੇ ਹੋਏ ਨੇ ਕਿ ਕੋਈ ਇਹ ਨਾ ਸਮਝੇ ਕਿ ਰੋਜ਼ ਕਿਵੇਂ ਜਾਈਏ ਤੇ ਕਿਵੇਂ ਉੱਥੋਂ ਮੁਫਤ ਦਾ ਖਾ ਕੇ ਆਈਏ। ਸੋਚ ਲੈ ਕੇ ਵਧੀਆ ਚੱਲੇ ਨੇ, ਆਪਣੇ ਪਰਿਵਾਰ ਨੂੰ ਨਾਲ ਰੱਖਿਆ ਹੋਇਆ ਹੈ। ਜੇ ਗੱਲ ਕੀਤੀ ਜਾਵੇ ਤਾਂ ਅੰਦਰ ਹੈ ਜੋ ਲੋਕਾਂ ਨੂੰ ਇੱਥੋਂ ਸਾਰਾ ਸਮਾਨ ਸਰਵ ਕਰਦੇ ਹਨ, ਖੁਦ ਇੱਥੇ ਆ ਕੇ ਪਹੁੰਚਦੇ ਹਨ। 6 ਤੋਂ 9 ਹੀ ਇਹ ਕਾਰਟ ਇੱਥੇ ਲੱਗਦੀ ਹੈ ਤੇ ਲੋਕਾਂ ਦੀ ਸੇਵਾ ਲਈ ਲੰਗਰ ਇੱਥੇ ਲਗਾਇਆ ਜਾਂਦਾ ਹੈ। ਬਜ਼ੁਰਗੋ, ਆਪਣਾ ਨਾਮ ਕੀ ਹੈ?
ਮੇਰਾ ਨਾਮ ਜੀਤ ਸਿੰਘ ਹੈ।
ਜੀਤ ਸਿੰਘ ਜੀ, ਕਿੰਨੇ ਸਾਲ ਪੋਸਟ ਮਾਸਟਰ ਦੀ ਨੌਕਰੀ ਕੀਤੀ?
ਮੈਂ ਤੇ 40 ਸਾਲ ਨੌਕਰੀ ਕੀਤੀ।
ਤੇ ਰਿਟਾਇਰਮੈਂਟ ਤੋਂ ਬਾਅਦ ਇਹ ਕਿਵੇਂ ਸੋਚ ਆ ਗਈ ਕਿ ਇਸ ਤਰੀਕੇ ਨਾਲ ਵੀ ਲੋਕਾਂ ਦੀ ਸੇਵਾ ਕਰਨੀ?
ਨਹੀਂ, ਰਿਟਾਇਰਮੈਂਟ ਤੋਂ ਬਾਅਦ ਤੇ ਮੈਂ ਆਪਣੇ ਸਮਾਂ ਟਾਈਮ ਪਾਸ ਕਰਨ ਵਾਸਤੇ ਆ ਜਨਰਲ ਸਟੋਰ ਜਿਹਾ ਰੱਖਿਆ ਸੀ।
ਜੀ ਜੀ।
ਪਰ ਇਹ ਸੋਚਿਆ ਕਿ ਇਹ ਤੇ ਸਿਰਫ ਆਪਣੇ ਵਾਸਤੇ ਹੀ ਹੈ ਸਭ ਕੁਝ ਹੈ, ਲੋਕਾਂ ਵਾਸਤੇ ਜਾਂ ਮਨੁੱਖਤਾ ਵਾਸਤੇ ਤੇ ਕੁਛ ਅਸੀਂ ਕਰ ਨਹੀਂ ਰਹੇ। ਤੇ ਇਹ ਫਿਰ ਸੋਚ ਆਈ, ਆਮ ਕਈ ਵਾਰੀ ਦੇਖਿਆ ਕਿ ਬਈ ਅਖਬਾਰਾਂ 'ਚ ਵੀ ਦੇਖਿਆ ਸੀ ਤੇ YouTube 'ਤੇ ਵੀ ਕਈ ਵਾਰ ਵੇਖਿਆ ਕਿ ਲੋਕੀ ਲੰਗਰ ਦੀ ਸੇਵਾ ਕਰਦੇ ਆ। ਤੇ ਅਸੀਂ ਸੋਚਿਆ ਕਿ ਅਸੀਂ ਵੀ ਕਿਉਂ ਇਹ ਕੰਮ ਸ਼ੁਰੂ ਕਰੀਏ, ਹਾਂਜੀ, ਤਾਂ ਕਿ ਲੋਕਾਂ ਦਾ ਕੁਛ ਭਲਾ ਹੋ ਜਾਵੇ ਹੈ, ਆਪਣੇ ਦਸਵੰਧ ਵਿੱਚੋਂ ਵੀ ਕੱਢ ਕੇ ਕੁਛ ਮਤਲਬ ਲੋਕਾਂ ਦੀ ਸੇਵਾ ਕਰਨ ਦਾ ਸੋਚੀਏ।
ਠੀਕ ਹੈ। ਇਹ ਕਦੋਂ ਤੋਂ ਸ਼ੁਰੂ ਕੀਤਾ ਹੋਇਆ ਜੀ?
ਜਿਹੜਾ ਇੱਕ ਤੇ ਸਾਡਾ ਇਤਵਾਰ ਨੂੰ ਜਿਹੜਾ ਹਰ ਇਤਵਾਰ ਨੂੰ ਸ਼ਹਿਰ ਜਾ ਕੇ ਫਰੀ ਲੰਗਰ ਵਿਕਦਾ।
ਅੱਛਾ ਜੀ।
ਹਾਂਜੀ, ਉੱਥੇ ਜਿਸ ਤਰ੍ਹਾਂ ਦਾਣਾ ਮੰਡੀ ਹੈ ਜਾਂ ਬੱਸ ਸਟੈਂਡ ਹੈ, ਉੱਥੇ ਇੱਕ ਅਸੀਂ ਆਪਣੀ ਗੱਡੀ ਬਣਾਈ ਹੋਈ ਹੈ। ਹਾਂਜੀ, ਉਹ ਇਤਵਾਰ ਨੂੰ ਜਾਂਦੀ ਹੈ ਤੇ ਉਹ ਫਰੀ ਲੈ ਕੇ ਜਾਂਦੀ ਹੈ।
ਠੀਕ ਹੈ।
ਅੱਛਾ, ਤੇ ਇਹ ਅਸੀਂ ਉਸ ਤੋਂ ਬਾਅਦ ਇਹ ਸੋਚਿਆ ਕਿ ਬਈ ਅਸੀਂ ਇੱਥੇ ਵੀ ਕੋਈ ਕੰਮ ਸ਼ੁਰੂ ਕਰੀਏ ਜਿਹਦੇ ਨਾਲ ਲੋਕ ਲੋੜਵੰਦ ਆਪਣਾ ਥੋੜ੍ਹਾ ਬਹੁਤਾ ਮਤਲਬ ਭੋਜਨ ਛਕ ਸਕਣ ਸਸਤਾ ਹੈ। ਤੇ ਆਮ ਤੇ ਦੇਖੋ ਜੀ ਹੋਟਲਾਂ ਦੇ ਵਿੱਚ ਕੋਈ 100 ਰੁਪਏ ਦੀ ਥਾਲੀ ਮਿਲਦੀ ਹੈ, ਕੋਈ 200 ਦੀ ਮਿਲਦੀ ਹੈ। ਅਸੀਂ 10-20 ਰੁਪਏ ਦੇ ਵਿੱਚ ਲੋਕਾਂ ਨੂੰ ਭੋਜਨ ਛਕਾ ਰਹੇ ਹਾਂ।
ਤੇ ਆਪਣੇ ਦਸਵੰਧ ਵਿੱਚੋਂ ਇਹ ਸੇਵਾ ਕਰ ਰਹੇ ਹੋ ਤੇ ਲਗਾਇਆ ਵੀ ਤੁਸੀਂ ਇੱਕ ਹਿਸਾਬ ਦਾ, ਤੁਸੀਂ ਜਿਸ ਤਰ੍ਹਾਂ ਕਿਹਾ ਕਿ ਲੰਗਰ ਦੀ ਸੇਵਾ ਹੀ ਕਰ ਰਹੇ ਆ, ਫਿਰ 10 ਰੁਪਏ ਰੇਟ ਵੀ ਕਿਉਂ ਰੱਖਿਆ ਹੋਇਆ?
ਉਹ ਇਸ ਕਰਕੇ ਰੱਖਿਆ ਕਿ ਫਰੀ ਜਿਹੜਾ ਨਾ ਜਦੋਂ ਦਈਏ ਨਾ ਫਿਰ ਵੇਸਟੇਜ ਹੁੰਦੀ ਹੈ। ਕਈ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਹੁੰਦੀ ਉਹ ਵੀ ਵੇਖਦੇ ਫਰੀ ਮਿਲਦੇ ਆ, ਖਾਈ ਜਾਓ। ਹਾਂਜੀ, ਜਿਸ ਤਰ੍ਹਾਂ ਅਸੀਂ ਵੇਖਦੇ ਸ਼ਹਿਰਾਂ ਦੇ ਵਿੱਚ ਲੰਗਰ ਲਗਾਉਂਦੇ ਆ, ਕਈ ਲੋਕ ਐਸੇ ਨੇ ਜਿਹੜੇ ਘਰੋਂ ਰੱਜ ਕੇ ਵੀ ਆਉਂਦੇ ਨੇ, ਲੇਕਿਨ ਫਿਰ ਵੀ ਉੱਥੇ ਲਾਈਨ 'ਚ ਖੜ੍ਹੇ ਹੁੰਦੇ ਆ। ਇਸ ਕਰਕੇ ਕਿਉਂਕਿ ਫਰੀ ਜਦੋਂ ਅਸੀਂ ਦਿਆਂਗੇ ਤਾਂ ਉਸ ਨਾਲ ਵੇਸਟੇਜ ਹੀ ਹੋਏਗੀ ਤੇ ਇਹਦੇ ਨਾਲ ਕਿ 10-20 ਰੁਪਏ ਨਾਲ ਲੋੜਵੰਦ ਹੀ ਆਏਗਾ।
ਤੇ ਇਹ ਫਿਰ ਸਾਰਾ ਸਮਾਨ ਘਰੇ ਪਰਿਵਾਰ ਹੀ ਤਿਆਰ ਕਰਦਾ?
ਆਹ ਸਾਡੇ ਨੂੰਹਾਂ ਰਾਣੀਆਂ, ਦੋ ਨੂੰਹਾਂ ਨੇ ਆਪਣੀਆਂ, ਹਾਂਜੀ, ਉਹ ਬਣਾਉਂਦੀਆਂ ਨੇ, ਉਹੀ ਸਬਜ਼ੀ ਬਣਾਉਂਦੀ, ਉਹੀ ਫੁਲਕੇ ਬਣਾਉਂਦੀਆਂ, ਚਾਵਲ ਬਣਾਉਂਦੀਆਂ ਤੇ ਸ਼ਾਮ ਨੂੰ ਇੱਥੇ ਲੈ ਕੇ ਆ ਕੇ ਵਰਤਾਈਦਾ।
ਤੇ ਇਹ ਸਿਰਫ ਇੱਥੇ ਆ ਕੇ ਹੀ ਛਕ ਸਕਦਾ ਕੋਈ ਕਿ ਘਰ ਵੀ ਅਗਰ ਜਾਣਾ ਚਾਹਵੇ?
ਇਹ ਕੋਈ ਲੋੜਵੰਦ ਘਰ ਵੀ ਲੈ ਕੇ ਜਾਂਦਾ। ਜਿਸ ਤਰ੍ਹਾਂ ਮਜ਼ਦੂਰ ਇਸ ਵੇਲੇ ਆਉਂਦੇ ਨੇ ਆਪਣੇ ਕੰਮਾਂ ਤੋਂ, ਕਈ ਵਾਰੀ ਇੱਥੇ ਛਕ ਵੀ ਜਾਂਦੇ ਨੇ, ਆਪਣੇ ਘਰ ਵਾਸਤੇ ਵੀ ਲੈ ਜਾਂਦੇ ਆ। ਪੈਸਾ
ਤੇ ਕੀ ਕੁਛ ਤਿਆਰ ਕਰਦੇ ਹੋ ਰੋਜ਼ਾਨਾ?
ਰੋਜ਼ਾਨਾ ਦੇਖੋ ਜੀ, ਫੁਲਕੇ ਵੀ ਬਣਦੇ ਆ, ਚਾਵਲ ਵੀ ਹੁੰਦੇ ਆ, ਕੜ੍ਹੀ ਵੀ ਬਣ ਜਾਂਦੀ ਹੈ ਕਿਸੇ ਦਿਨ, ਕਿਸੇ ਦਿਨ ਦਾਲ ਬਣਦੀ ਹੈ, ਕਦੇ ਸਬਜ਼ੀ ਬਣ ਜਾਂਦੀ ਹੈ। ਹੈਂ, ਜਿਸ ਤਰ੍ਹਾਂ ਦਾ ਕੋਈ ਹਿਸਾਬ ਕਿਤਾਬ ਲੱਗੇ, ਉਹੋ ਜਿਹਾ ਬਣਾ ਲਈਦਾ ਹੈ।
ਟਾਈਮਿੰਗ ਜਿਹੜੀ ਹੈ ਉਹ 6 ਤੋਂ 9 ਹੀ ਹੈ।
ਆਹ ਉਹ ਕਿਉਂਕਿ ਦੇਖੋ, ਮੈਂ ਆਪ ਤਾਂ ਕੋਈ ਕਾਰ ਕਰ ਨਹੀਂ ਸਕਦਾ, ਬੱਚੇ ਹੋਣਗੇ ਨਾਲ ਅਤੇ ਤਾਂ ਹੀ ਹੁੰਦਾ ਨਾ। ਹੈਂ, ਅਤੇ ਮੈਂ ਤਾਂ ਉਹਦੇ ਜਨਰਲ ਸਟੋਰ ਵੀ ਦੇਖਣਾ, ਫਿਰ 6 ਵਜੇ ਤੋਂ ਲਗਭਗ ਵਿਹਲੇ ਹੋ ਜਾਈਦਾ ਅਤੇ ਇੱਥੇ ਕੰਮ ਸ਼ੁਰੂ ਕਰ ਲਈਦਾ। ਹਾਂਜੀ।
ਜੀ ਬਿਲਕੁਲ, ਇੱਕ ਸੇਵਾ ਦੇ ਵਜੋਂ ਇਹ ਕਾਰਟ ਲਗਾ ਰੱਖੀ ਹੈ ਇਸ ਪਰਿਵਾਰ ਦੇ ਵੱਲੋਂ। ਖੁਦ ਪੋਸਟ ਮਾਸਟਰ ਰਿਟਾਇਰਡ ਨੇ, ਪੰਪ ਵੀ, ਪੈਟਰੋਲ ਪੰਪ ਵੀ ਆਪਣਾ ਹੈ, ਇੱਕ ਜਨਰਲ ਸਟੋਰ ਵੀ ਇੱਥੇ ਖੋਲ੍ਹ ਰੱਖਿਆ ਹੈ, ਪਰ ਪੂਰੇ ਪਰਿਵਾਰ ਦੇ ਨਾਲ ਇਹ ਲੋਕਾਂ ਦੀ ਸੇਵਾ ਦੇ ਲਈ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੂਰੀ ਕਾਰਟ ਲਗਾ ਰੱਖੀ ਹੈ। ਨੋ ਪ੍ਰੋਫਿਟ ਨੋ ਲੋਸ ਦੇ ਉੱਤੇ ਇਹ ਇੱਥੇ ਲੋਕਾਂ ਨੂੰ ਲੰਗਰ ਛਕਾ ਰਹੇ ਨੇ। 10 ਰੁਪਏ ਜਿਹੜੀ ਕੀਮਤ ਰੱਖੀ ਹੈ, ਉਹ ਸਿਰਫ ਇਸ ਕਾਰਨ ਰੱਖੀ ਹੈ ਤਾਂ ਕਿ ਇੱਥੇ ਖਾਣੇ ਦੀ ਵੇਸਟੇਜ ਨਾ ਹੋ ਸਕੇ, ਕੋਈ ਵੀ ਜ਼ਿਆਦਾ ਖਾਣ ਦੀ ਨੀਅਤ ਨਾਲ ਖਾਣੇ ਨੂੰ ਵੇਸਟ ਨਾ ਕਰੇ। ਤੇ ਉੱਤੇ ਸੈਟਅਪ ਵੀ ਤੁਸੀਂ ਦੇਖ ਲਓ ਲਗਾ ਰੱਖਿਆ, ਅਗਰ ਕਿਸੇ ਨੇ ਬੈਠ ਕੇ ਖਾਣਾ ਹੋਵੇ ਤਾਂ ਉਹ ਇੱਥੇ ਬੈਠ ਕੇ ਵੀ ਇਹ ਖਾਣਾ ਖਾ ਸਕਦਾ ਹੈ। ਰੋਜ਼ਾਨਾ ਹੀ ਦਾਲ, ਸਬਜ਼ੀ, ਰਾਜਮਾ, ਕੜ੍ਹੀ, ਚੌਲ, ਰੋਟੀ ਇੱਥੇ ਬਣਾਈ ਜਾਂਦੀ ਹੈ ਤੇ ਲੋਕੀ ਆ ਕੇ ਇੱਥੋਂ ਛਕਦੇ ਨੇ। ਇਹ ਵੀਰ ਜੀ ਉਹਨਾਂ ਦੇ ਬੇਟਾ ਜੀ ਹਨ, ਇਹਨਾਂ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਜਾਂਦਾ। ਭਾਈ, ਥੋੜ੍ਹਾ ਜਿਹਾ ਮੈਂ ਦੇਖਣਾ ਚਾਹਾਂਗਾ ਕਿ ਕੀ ਕੁਛ ਅੱਜ ਤਿਆਰ ਕੀਤਾ ਹੋਇਆ। ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਕਿ ਇਹ ਚੈੱਕ ਕਰਾਵੇ ਕੀ ਕੁਛ ਤਿਆਰ ਹੈ। ਇਹ ਚਾਵਲ ਹਨ। ਇਹ ਜੀ
ਅੱਜ ਚਾਵਲ ਹੈਗੇ ਆ, ਛੋਲਿਆਂ ਦੀ ਦਾਲ ਬਣਾਈ ਹੋਈ ਹੈ ਨਾਲ,
ਜੀ,
ਤੇ ਕੜ੍ਹੀ ਹੈਗੀ ਆ, ਤੇ ਅੱਜ ਨਾਲ ਫੁਲਕੇ ਪ੍ਰਸ਼ਾਦੇ ਵੀ ਨਾਲ ਹੈਗੇ ਆ ਅੱਜ।
ਫੁਲਕੇ ਜੀ। ਤੇ ਭਾਜੀ, ਮੈਂ ਇੱਕ ਗੱਲ ਸਮਝਣੀ ਚਾਹਾਂਗਾ, 6 ਤੋਂ 9 ਹੀ ਟਾਈਮ ਕਿਉਂ ਰੱਖਿਆ?
ਇਹ ਸਿਰਫ ਲੋਕਾਂ ਦੀ ਰਾਤ ਦੀ ਰੋਟੀ ਦਾ ਹੀ ਅਰੇਂਜਮੈਂਟ ਅਸੀਂ ਕਰ ਰੱਖਿਆ ਇੱਥੇ, ਕਿਉਂਕਿ ਸ਼ਾਮ ਨੂੰ ਲੋਕ ਲੈ ਵੀ ਜਾਂਦੇ ਆ, ਕੁਛ ਲੋਕ ਖਾ ਵੀ ਜਾਂਦੇ ਆ, ਤੇ 8-9 ਵਜੇ ਤੱਕ ਇਹ ਸਾਰਾ ਸਾਡਾ ਸਿਲਸਿਲਾ ਚੱਲਦਾ, ਤੇ ਉਹਦੇ ਤੋਂ ਬਾਅਦ ਅਸੀਂ ਬਸ ਕਲੋਜ਼ ਕਰ ਦਈਦਾ, ਫਿਰ ਨੈਕਸਟ ਡੇ ਦੀ ਤਿਆਰੀ ਕਰੀਦੀ ਆ। ਬਸ ਪ੍ਰਭੂ ਦੀ ਕਿਰਪਾ ਦੇ ਨਾਲ ਹੀ ਆ, ਲੋਕ ਆਈ ਵੀ ਜਾ ਰਹੇ ਆ, ਫਾਇਦਾ ਲੈ ਰਹੇ ਆ। ਜਿੱਦਾਂ ਇੱਕ ਕੋਸਟ ਗਾਰਡ ਬੈਠਾ ਹੁੰਦਾ ਸੜਕ ਦੇ ਉੱਤੇ ਬਚਾਉਣ ਵਾਸਤੇ ਲੋਕਾਂ ਨੂੰ, ਅਸੀਂ ਵੀ ਲੋਕਾਂ ਦੀ ਸੇਵਾ ਵਾਸਤੇ ਬੈਠੇ ਹੋਏ ਹਾਂ। ਜਿਹਨੂੰ ਜ਼ਰੂਰਤ ਆ ਉਹ ਲੈ ਕੇ ਜਾ ਸਕਦਾ। ਅਸੀਂ ਕਿਸੇ ਨੂੰ ਕੋਈ ਆਵਾਜ਼ ਨਹੀਂ ਲਗਾਉਂਦੇ, ਕਿਸੇ ਕੁਛ ਨਹੀਂ ਕਰਦੇ, ਸਰ ਆਪਣੇ ਆਪ ਹੀ ਲੋਕ ਆ ਰਹੇ ਆ ਤੇ ਆਪਣਾ ਫਾਇਦਾ ਉਠਾ ਰਹੇ ਆ ਆਪਣਾ।
ਤੇ ਇਹ ਰੋਜ਼ਾਨਾ ਜਿਹੜਾ ਇਹ ਸਬਜ਼ੀ, ਦਾਲ, ਕੜ੍ਹੀ ਆ, ਇਹੀ ਰਹਿੰਦਾ ਕਿ ਜਾਂ ਬਦਲਦੇ ਰਹਿੰਦੇ ਹੋ?
ਨਹੀਂ, ਚੇਂਜ ਹੁੰਦਾ ਰਹਿੰਦਾ ਦੂਸਰੇ ਤੀਸਰੇ ਦਿਨ। ਕੜ੍ਹੀ ਡੇਲੀ ਲੱਗਦੀ ਹੈ ਸਾਡੀ। ਕੜ੍ਹੀ ਦਾ ਇੰਨਾ ਲੋਕਾਂ ਨੂੰ ਜ਼ਾਇਕਾ ਹੈਗਾ ਵੀ ਇਹ ਡੇਲੀ ਲੱਗਦੀ ਹੈ। ਮਾਵਾਂ ਦੀ ਦਾਲ, ਮਾਂਹ ਛੋਲਿਆਂ ਦੀ ਦਾਲ, ਆਲੂ ਛੋਲੇ, ਇੱਕ ਵੈਰਾਈਟੀ ਅਸੀਂ ਚੇਂਜ ਕਰਦੇ ਰਹੀਦਾ।
ਠੀਕ।
ਤੇ ਇਹ ਸਿਰਫ ਪਰਿਵਾਰ ਆਪਸ 'ਚ ਹੀ ਮਿਲ ਕੇ ਕਰਦਾ ਕਿ ਬਾਹਰੋਂ ਵੀ ਕਿਸੇ ਕੋਲੋਂ ਇਹ ਸੇਵਾ 'ਚ ਹਿੱਸਾ ਪਵਾਉਂਦੇ ਹੋ?
ਬਾਹਰੋਂ ਕਿਸੇ ਦੀ ਮਦਦ ਨਹੀਂ ਲਈ ਜਾਂਦੀ। ਕੁਝ ਲੋਕ ਜਿਸ ਤਰ੍ਹਾਂ ਪੰਪ ਤੇ ਆਉਂਦੇ ਤੇਲ ਪਾਉਣ ਵਾਸਤੇ, ਕੋਈ 100-200 ਰੁਪਈਆ ਕੋਈ ਦੇ ਜਾਂਦਾ, ਅਸੀਂ ਉਹ ਰੱਖ ਲਈਦਾ ਬਸ। ਕਿਸੇ ਨੂੰ ਇਹ ਨਹੀਂ ਕਹਿਣਾ ਵੀ ਕੋਈ ਰਸੀਦ ਦਿਓ, ਪਰਚੀ ਕੱਟੋ ਜਾਂ ਕੁਝ ਦਿਓ। ਸਾਡੇ ਕੋਲ ਪ੍ਰਭੂ ਦੀ ਆਪਣੀ ਕਿਰਪਾ ਦੇ ਨਾਲ ਹੀ ਆ ਵੀ ਤੁਸੀਂ ਦੇਖ ਹੀ ਰਹੇ ਜੇ ਕਿ ਸਾਨੂੰ ਕਿਸੇ ਨੂੰ ਜ਼ਰੂਰਤ ਨਹੀਂ ਹੈਗੀ। ਅਸੀਂ ਖੁਦ ਹੀ ਆਪਣੇ ਆਪ 'ਚ ਹੀ ਇੱਕ ਸੁਸਾਇਟੀ ਹੈਗੀ ਆ, ਸੰਸਥਾ ਹੈਗੀ ਆ ਇੱਕ। ਪ੍ਰਭੂ ਦੀ ਕਿਰਪਾ, ਗੁਰੂ ਨਾਨਕ ਦੇਵ ਜੀ ਦੀ ਮਿਹਰ ਨਾਲ ਇਹ ਸਾਨੂੰ ਲੱਗਦਾ ਵੀ ਇਹ ਜੁਗਾਂ ਜੁਗਾਂ ਤੱਕ ਚੱਲਦਾ ਹੀ ਰਹੇਗਾ ਪ੍ਰਭੂ ਦੀ ਕਿਰਪਾ ਦੇ ਨਾਲ ਇਹ।
ਪਿਤਾ ਜੀ ਨੂੰ ਮੈਂ ਪੁੱਛਿਆ ਤੁਹਾਡੇ ਨੂੰ, ਤੇ ਕਹਿੰਦੇ ਦਸਵੰਧ ਵਜੋਂ ਅਸੀਂ ਇਹ ਸੇਵਾ ਸ਼ੁਰੂ ਕੀਤੀ ਹੋਈ ਆ। ਆਮ ਲੋਕਾਂ ਨੂੰ ਜਾਂ ਸਿੱਖ ਸੰਗਤ ਨੂੰ ਜਾਂ ਦੂਸਰੇ ਧਰਮਾਂ ਦੇ ਲੋਕਾਂ ਨੂੰ, ਜਿਹੜੇ ਆਪਸ 'ਚ ਅਸੀਂ ਇੱਕ ਦੂਜੇ ਨਾਲ ਲੜਦੇ ਹੀ ਰਹਿੰਦੇ ਆ, ਵੈਰ ਵਿਰੋਧ ਪਾਲਦੇ ਰਹਿੰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਮੈਂ ਤੇ ਜੋ ਗੁਰਬਾਣੀ ਦੇ ਮੁਤਾਬਕ ਇਹੋ ਸਿੱਖਿਆ ਵੀ ਹਰ ਸਮਰੱਥ ਵਿਅਕਤੀ ਨੂੰ ਚਾਹੀਦਾ ਵੀ ਉਹ ਲੋੜਵੰਦ ਦੀ ਮਦਦ ਕਰੇ, ਕਿਉਂਕਿ ਕਿਸੇ ਕਾਰਨ ਉਹਨਾਂ ਨੂੰ ਪ੍ਰਭੂ ਨੇ ਉਹ ਚੀਜ਼ਾਂ ਨਹੀਂ ਦਿੱਤੀਆਂ ਜਿਹੜੀਆਂ ਸਮਰੱਥ ਲੋਕਾਂ ਨੂੰ ਦੇ ਦਿੱਤੀਆਂ। ਤੇ ਸਮਰੱਥ ਵਿਅਕਤੀ ਦਾ ਫਰਜ਼ ਬਣਦਾ ਵੀ ਆਪਣੀ ਮੁਤਾਬਕ ਜੋ ਵੀ ਹੈਗਾ ਉਹਨੂੰ ਆਪਣੀ ਸਮਰੱਥਾ ਦੇ ਮੁਤਾਬਕ ਲੋਕਾਂ ਦੀ ਸੇਵਾ ਕਰੇ, ਸਮਾਜ ਦੀ ਸੇਵਾ ਕਰੇ। ਇਸ ਲਈ ਅਸੀਂ ਤੁਸੀਂ ਦੇਖਿਆ ਹੋਵੇਗਾ ਵੀ ਅਸੀਂ ਖੁਦ ਲਿਖ ਕੇ ਲਾਇਆ ਵੀ ਰੋਟੀ ਦੀ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਹਰ ਬੰਦਾ ਇੱਥੇ ਆ ਕੇ ਖਾ ਸਕਦਾ।
ਜੀ ਬਿਲਕੁਲ, ਇਸ ਪਰਿਵਾਰ ਦੇ ਵੱਲੋਂ ਗੁਰਦਾਸਪੁਰ 'ਚ ਹਰਦੋਸੰਨੀ ਰੋਡ ਤੇ ਆਪਣੇ ਹੀ ਪੈਟਰੋਲ ਪੰਪ ਤੇ, ਕਿਉਂਕਿ ਪੈਟਰੋਲ ਪੰਪ ਵੀ ਹੈ, ਜਨਰਲ ਸਟੋਰ ਵੀ ਹੈ, ਤੇ ਇੱਥੇ ਇਹ ਕਾਰਟ ਲਗਾ ਰੱਖੀ ਹੈ ਜਿਹਦੇ ਵਿੱਚ ਰੋਜ਼ 6 ਤੋਂ 9 ਲੋਕਾਂ ਨੂੰ ਲੰਗਰ ਛਕਾਇਆ ਜਾਂਦਾ ਹੈ। 10 ਰੁਪਏ ਕੀਮਤ ਜ਼ਰੂਰ ਰੱਖੀ ਹੈ ਤੇ ਉਹ ਇਸ ਕਰਕੇ ਰੱਖੀ ਹੈ ਕਿ ਇਸ ਲੰਗਰ ਨੂੰ ਕੋਈ ਵੇਸਟ ਨਾ ਕਰੇ, ਕੋਈ ਜਾਇਆ ਨਾ ਕਰੇ, ਤਾਂ ਇਸ ਦਾ ਨਿਰਾਦਰ ਨਾ ਹੋਵੇ। ਤਾਂ ਇਹਨਾਂ ਬਜ਼ੁਰਗਾਂ ਵੱਲੋਂ ਤੇ ਇਹਨਾਂ ਦੇ ਪਰਿਵਾਰ ਵੱਲੋਂ ਇਹ ਸੇਵਾ ਇੱਥੇ ਸ਼ੁਰੂ ਕੀਤੀ ਗਈ ਹੈ ਤਾਂ ਕਿ 6 ਤੋਂ 9 ਕੋਈ ਵੀ ਆ ਕੇ ਇੱਥੇ ਇਹ ਲੰਗਰ ਛਕ ਸਕਦਾ ਹੈ ਤੇ ਆਪਣਾ ਪੇਟ ਭਰ ਸਕਦਾ ਹੈ। ਦੂਸਰੇ ਪਾਸੇ ਤੁਸੀਂ ਦੇਖ ਲਓ ਕਿ ਇੱਥੇ ਵੀ ਲਿਖ ਕੇ ਲਾ ਰੱਖਿਆ ਹੈ ਇਹਨਾਂ ਨੇ, ਰੋਟੀ ਦਾ ਕੋਈ ਧਰਮ ਨਹੀਂ, ਪਾਣੀ ਦੀ ਨਹੀਂ ਜਾਤ, ਜਿੱਥੇ ਇਨਸਾਨੀਅਤ ਜਿੰਦਾ ਹੈ ਉੱਥੇ ਮਜ਼ਹਬ ਦੀ ਨਹੀਂ ਹੈ ਬਾਤ। ਤਾਂ ਕਿਤੇ ਨਾ ਕਿਤੇ ਗੁਰੂ ਦੇ ਦਰਸਾਏ ਮਾਰਗ ਤੇ ਚੱਲ ਰਹੇ ਹਨ, ਆਪਣੇ ਦਸਵੰਧ ਦੇ ਵਿੱਚੋਂ ਇਹ ਸੇਵਾ ਲਗਾ ਰੱਖੀ ਹੈ ਤੇ ਲੰਗਰ ਇੱਥੇ 6 ਤੋਂ 9 ਚੱਲਦਾ ਹੈ। ਹਰ ਇਤਵਾਰ ਪੂਰੇ ਗੁਰਦਾਸਪੁਰ ਦੇ ਵਿੱਚ ਇਹ ਸਿੰਘ ਸਾਹਿਬ ਆਪਣੀ ਗੱਡੀ ਦੇ ਉੱਤੇ ਲੰਗਰ ਲੈ ਕੇ ਜਾਂਦੇ ਹਨ ਅਤੇ ਫ੍ਰੀ ਸੇਵਾ ਕਰਦੇ ਹਨ, ਪਰ ਬਾਕੀ ਦਿਨ ਇਸ ਪੈਟਰੋਲ ਪੰਪ ਤੇ ਇਸ ਕਾਰਟ 'ਚ 6 ਤੋਂ 9 ਲੰਗਰ ਚਲਾਇਆ ਜਾਂਦਾ ਹੈ ਇਹਨਾਂ ਦੇ ਵੱਲੋਂ, ਜਿਹਦੇ ਵਿੱਚ ਕੜ੍ਹੀ, ਚਾਵਲ, ਰੋਟੀ, ਦਾਲ, ਸਬਜ਼ੀ ਮਿਲਦੀ ਹੈ ਤੇ 10 ਰੁਪਏ ਕੀਮਤ ਸਿਰਫ ਇਸ ਕਰਕੇ ਰੱਖੀ ਹੈ ਕਿ ਕੋਈ ਇਸ ਲੰਗਰ ਦਾ, ਇਸ ਅੰਨ ਦਾ ਨਿਰਾਦਰ ਨਾ ਕਰੇ, ਇਸ ਨੂੰ ਜਾਇਆ ਨਾ ਕਰੇ। ਜ਼ਰੂਰਤ ਹੈ ਗੁਰੂ ਦੇ ਦਰਸਾਏ ਮਾਰਗ ਤੇ ਚੱਲਣ ਦੀ ਤੇ ਆਪਣੇ ਭਵਿੱਖ ਨੂੰ ਸਵਾਰਨ ਦੀ ਤੇ ਆਪਣੇ ਅੱਗੇ ਨੂੰ ਵੀ ਸਵਾਰਨ ਦੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੂਪਾਲ ਸਿੰਘ, ਪੰਜਾਬ ਨਿਊਜ਼, ਗੁਰਦਾਸਪੁਰ।